ਬਾਬਾ ਦੀਪ ਸਿੰਘ ਜੀ ਦਾ ਜਨਮ ਸਤਾਰਾਂ ਸੌ ਬਿਆਸੀ ਈਸਵੀ ਨੂੰ amritsar ਜ਼ਿਲ੍ਹੇ ਦੇ ਪਿੰਡ ਪੌਵਿੰਡ ਵਿੱਚ ਮਾਤਾ ਜਿਉਣੀ ਜੀ ਦੀ ਕੁੱਖੋਂ ਪਿਤਾ ਭਗਤੂ ਜੀ ਦੇ ਗ੍ਰਹਿ ਵਿਖੇ ਹੋਇਆ। ਬਚਪਨ ਦੇ ਵਿੱਚ ਉਹਨਾਂ ਦਾ ਨਾਮ ਦੀਪਾ ਸੀ। ਛੋਟੇ ਹੁੰਦੇ ਹੀ ਉਹ ਆਮ ਬਾਲਾਂ ਵਰਗੇ ਨਹੀਂ ਸੀ। ਉਹ ਸਬਰ ਤੇ ਸੰਤੋਖ ਵਿੱਚ ਰਹਿਣ ਵਾਲੇ ਬਾਲਕ ਸੀ। ਭਾਈ ਭਗਤੂ ਜੀ ਦਾ ਪਰਿਵਾਰ ਮਾਝੇ ਦੇ ਹੋਰ ਕਈ ਗੁਰਸਿੱਖ ਪਰਿਵਾਰਾਂ ਵਾਂਗ ਪੁਸ਼ਤਾਂ ਤੋਂ ਹੀ ਗੁਰੂ ਘਰ ਦਾ ਸੇਵਕ ਪਰਿਵਾਰ ਸੀ। ਭਾਈ ਭਗਤੂ ਜੀ ਖੇਤੀ ਦਾ ਕੰਮ ਕਰਦੇ ਸੀ ਤੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਦੇ ਸੀ। ਉਹ ਇਕੱਲੇ ਗੁਰੂ ਨਾਨਕ ਪਾਤਸ਼ਾਹ ਤੇ ਬਾਕੀ ਗੁਰੂ ਸਾਹਿਬਾਨਾਂ ਨੂੰ ਸਿਰਫ ਗੁਰੂ ਹੀ ਨਹੀਂ ਸੀ ਮੰਨਦੇ, ਸਗੋਂ ਉਹਨਾਂ ਵੱਲੋਂ ਦਿੱਤੇ ਉਪਦੇਸ਼ਾਂ ਨੂੰ ਆਪਣੇ ਜੀਵਨ ਦਾ ਆਧਾਰ ਬਣਾਇਆ ਹੋਇਆ ਸੀ। ਗੁਰੂ ਨਾਨਕ ਪਾਤਸ਼ਾਹ ਦੇ ਮੁੱਢਲੇ ਉਪਦੇਸ਼ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਤੇ ਡਟ ਕੇ ਪਹਿਰਾ ਵੀ ਦਿੱਤਾ। ਸਾਰਾ ਦਿਨ ਆਪਣੇ ਹੱਥੀਂ ਖੇਤੀ ਦੀ ਕਿਰਤ ਕਰਦੇ, ਨਾਲ ਨਾਲ ਨਾਮ ਜਪਦੇ ਰਹਿੰਦੇ ਤੇ ਵੰਡ ਕਰਕੇ ਛਕਦੇ। ਇਹੀ ਭਾਈ ਭਗਤੂ ਜੀ ਦੀ ਨਿੱਤ ਦੀ ਕਾਰ ਸੀ। ਭਾਈ ਦੀਪ ਸਿੰਘ ਜੀ ਦਾ ਪਿੰਡ ਪੌਵਿੰਡ amritsar ਦੇ ਵਿੱਚ ਹੋਣ ਕਰਕੇ ਮਾਤਾ ਪਿਤਾ ਬਚਪਨ ਤੋਂ ਹੀ ਕਈ ਵਾਰ ਉਹਨਾਂ ਨੂੰ ਦਰਬਾਰ ਸਾਹਿਬ ਦਰਸ਼ਨਾਂ ਲਈ ਲੈ ਕੇ ਗਏ, ਜਿੱਥੋਂ ਉਹਨਾਂ ਦਾ ਬਾਣੀ ਨਾਲ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਪਿਆਰ ਪੈਦਾ ਹੋਇਆ ਤੇ ਦਰਬਾਰ ਸਾਹਿਬ ਦਾ ਸਤਿਕਾਰ ਉਹਨਾਂ ਦੇ ਦਿਲ ਵਿੱਚ ਹੱਦੋਂ ਵੱਧ ਵੱਧ ਗਿਆ।